ਜਦੋਂ ਮੈਂ ਪਹਿਲੇ ਸਾਲ ਵੇਚੇ ਨਾ, ਤੇ ਮੈਨੂੰ ਇਹ ਕਿ ਹੈ ਨਹੀਂ ਕਿਸੇ ਕਿਸੇ ਨੇ ਇੱਕ ਅੱਧਾ ਦੋ ਦੋ ਖੜਨਾ। ਬਾਅਦ 'ਚ ਫਿਰ ਅਗਲੇ ਸੀਜ਼ਨ 'ਚ ਹੋਰ ਵੱਧ ਗਿਆ, ਫਿਰ ਕਰੋਨਾ ਆ ਗਿਆ, ਕਰੋਨਾ ਤੋਂ ਬਾਅਦ ਜ਼ਿਆਦਾ ਵਧਣ ਲੱਗ ਪਿਆ। ਫਿਰ ਪਿਛਲੇ ਸਾਲ 'ਚ ਥੋੜਾ ਜਿਹਾ ਕਰੇਜ਼ ਘਟਿਆ, ਐਤਕੀ ਫਿਰ ਕਰੇਜ਼ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਕੁਝ ਡਾਕਟਰ ਵੀ ਕਹਿੰਦੇ ਆ ਕਿ ਘੜੇ ਦਾ ਪਾਣੀ ਪੀਓ। ਇਹਦੇ ਵਿੱਚ ਤੇ ਆਰਓ ਦਾ ਪਾਣੀ ਤੁਸੀਂ ਉਹਦੀ ਕੁਆਲਿਟੀ ਗ੍ਰੈਵਿਟੀ ਚੈੱਕ ਕਰ ਲਓ, ਇਹਦੇ 'ਚ ਪਾ ਦਿਓ, ਇਹਦੀ ਗ੍ਰੈਵਿਟੀ ਵਧੀਆ ਹੋਏਗੀ ਔਰ ਫਰਿੱਜ ਨਾਲੋਂ ਠੰਡਾ ਪਾਣੀ ਮਿਲੇਗਾ ਔਰ ਸਵਾਦ ਵੀ ਮਿਲੇਗਾ। ਪੈਂਦਾ ਸੀ ਗਲੇ 'ਚ, ਜਿਸ ਤਰ੍ਹਾਂ ਅਸੀਂ ਫਰਿੱਜ ਦਾ ਪਾਣੀ ਪੀਂਦੇ ਆ, ਉਹ ਸਾਨੂੰ ਪਾਣੀ ਜਿਹੜਾ ਇਲੈਕਟ੍ਰੋਨਿਕ ਦਿੰਦਾ। ਇੱਕ ਉਹਦੇ 'ਚ ਗੈਸ ਆਉਂਦੀ ਸਾਨੂੰ ਪਾਣੀ ਦੇ ਵਿੱਚ, ਅਸੀਂ ਉਹ ਠੰਡਾ ਸਮਝ ਕੇ ਪੀਂਦੇ ਜ਼ਰੂਰ ਆ, ਪਰ ਉਹ ਸਾਡੇ ਸਰੀਰ ਨੂੰ ਮਾੜਾ ਵਾ, ਨੁਕਸਾਨ ਆ। ਜਿਸ ਤਰ੍ਹਾਂ ਕਈ ਗਾਹਕ ਹਜੇ ਵੀ ਮੇਰੇ ਕੋਲ ਆਉਂਦੇ ਆ, ਉਹ ਇਹ ਕਹਿੰਦੇ ਨੇ ਕਿ ਟੂਟੀ ਵਾਲਾ ਦੇ ਦਿਓ, ਕੋਈ ਕਹਿੰਦੇ ਨੇ ਕਿ ਟੂਟੀ ਤੋਂ ਬਗੈਰ ਦੇ ਦਿਓ। ਜਿਹੜਾ ਪਹਿਲਾ ਜ਼ਮਾਨਾ ਸੀ ਟੂਟੀ ਤੋਂ ਬਗੈਰ ਸੀ। ਫੁੱਲ ਵੀ ਹੈਗੇ ਨੇ ਉਹਦੇ 'ਚ। ਇਹ 'ਚ ਵਾਟਰ ਕੂਲਰ ਜਿਸ ਤਰ੍ਹਾਂ ਲੰਬਾ ਵਾ, ਇਹ ਵਾਟਰ ਕੂਲਰ ਬੋਲਿਆ ਜਾਂਦਾ ਇਹਨੂੰ। ਜਿਹੜਾ ਗੋਲ ਆ ਉਹਨੂੰ ਮਟਕਾ। ਜਿਹੜਾ ਪਰਲਾ ਪ੍ਰਿੰਟ ਵਾਲਾ ਵਾ, ਅਸੀਂ ਉਹ ਪ੍ਰਿੰਟ ਵਾਲਾ ਜ਼ਰੂਰ ਹੈਗਾ, ਬਸ ਉਹ ਸ਼ੋਅ ਆ, ਸੋਹਣਾ ਲੱਗਦਾ ਵੇਖਣ ਨੂੰ। ਬਾਕੀ ਕੁਆਲਿਟੀ ਜਿਹੜੀ ਪਾਣੀ ਦੀ ਆ ਉਹ ਘੜੇ ਦੀ, ਕਿਉਂਕਿ ਆਰਓ ਦਾ ਪਾਣੀ ਅਸੀਂ ਜਦੋਂ ਆਰਓ ਦਾ ਪਾਣੀ ਪੀਂਦੇ ਹਾਂ, ਹੌਲਾ ਹੋ ਜਾਂਦਾ। ਜਦੋਂ ਇੱਕ ਚੀਜ਼ ਪਾਣੀ ਆ ਸਭ ਤੋਂ ਭਾਰਾ, ਜੇ ਅਸੀਂ ਪਾਣੀ ਨੂੰ ਪਚਾ ਲਿਆ, ਸਮਝ ਲਓ ਕਿ ਸਾਡੀ ਜਿਹੜੀ ਅਸੀਂ ਡਾਈਟ ਖਾਧੀ ਆ ਉਹ ਸਾਰੀ ਪਚ ਗਈ। ਜੇ ਅਸੀਂ ਪਾਣੀ ਨੂੰ ਹੌਲਾ ਕਰ ਲਿਆ ਤੇ ਬਾਕੀ ਚੀਜ਼ਾਂ ਭਾਰੀ ਕਰ ਲਈਆਂ, ਖਾ ਲਈਆਂ, ਤੇ ਸਾਡੀ ਪੇਟ ਜਿਹੜਾ ਖਰਾਬ ਹੋਏਗਾ ਹੀ ਹੋਏਗਾ।
ਕਿ ਮੌਸਮ ਦੀ ਗੱਲ ਕਰੀਏ ਤੇ ਮੌਸਮ ਗਰਮੀ ਦਾ, ਔਰ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਕਿ ਲੋਕਾਂ ਦਾ ਇੱਕ ਰੁਝਾਨ ਜਿਹੜਾ ਮਿੱਟੀ ਦੇ ਭਾਂਡਿਆਂ ਵੱਲ, ਖਾਸ ਕਰਕੇ ਮਿੱਟੀ ਦੇ ਘੜਿਆਂ ਵੱਲ ਵੀ ਹੋ ਰਿਹਾ। ਔਰ ਮਿੱਟੀ ਦੇ ਘੜੇ ਉਹ ਹੁਣ ਉਹ ਘੜੇ ਨਹੀਂ ਰਹਿ ਗਏ ਕਿ ਜਿਹੜੇ ਬਿਲਕੁਲ ਸਿੰਪਲ ਹੋਣ। ਉਹਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਦੇ 'ਚ ਵੀ ਡਿਜ਼ਾਈਨ ਔਰ ਇੱਕ ਕੂਲਰ ਰੈਪਰ ਵਾਟਰ ਕੂਲਰ ਦੇ ਤੌਰ ਤੇ ਘੜੇ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਔਰ ਉਹਦੇ ਵਿੱਚ ਵੀ ਡਿਜ਼ਾਈਨਰ ਔਰ ਬੋਤਲਾਂ ਮਿੱਟੀ ਦੇ। ਖਾਸ ਇੱਕ ਖਿੱਚ ਦਾ ਕੇਂਦਰ ਜਿਹੜਾ ਇਸ ਵੇਲੇ ਬਾਜ਼ਾਰ ਦੇ ਵਿੱਚ ਹੈ ਕਿ ਉਹ ਇੱਕ ਵਾਟਰ ਬੋਟਲ ਜਿਹੜੀ ਹੈ ਉਹ ਵੀ ਮਿੱਟੀ ਦੀ ਤਿਆਰ ਕੀਤੀ ਗਈ ਹੈ। ਔਰ ਤਸਵੀਰਾਂ ਦੇਖ ਰਹੇ ਹੋ ਔਰ ਡਿਜ਼ਾਈਨਿੰਗ, ਔਰ ਇਹਦੀ ਮੰਗ ਵੀ ਹੈ ਜਿਹੜੀ ਮਾਰਕੀਟ ਦੇ ਵਿੱਚ ਹੈ, ਔਰ ਲੋਕ ਜਿਹੜੇ ਨੇ ਇੱਧਰ ਰੁਝਾਨ ਕਰ ਰਹੇ ਨੇ, ਇੱਧਰ ਇਸੇ ਪੱਖ ਤੋਂ ਰੁਝਾਨ ਕੀਤਾ ਜਾ ਰਿਹਾ। ਔਰ ਪੁਰਾਣੇ ਜੇ ਘੜੇ ਵੀ ਵੇਖੀਏ ਆਪਾਂ, ਜਿਹੜੇ ਪੁਰਾਣੇ ਘੜੇ ਦੇਖਣ ਨੂੰ ਮਿਲਦੇ ਹੁੰਦੇ ਸੀ, ਉਹ ਘੜਿਆਂ ਨੂੰ ਵੀ ਇੱਕ ਟੂਟੀਆਂ ਲਗਾ ਕੇ ਉਹਨਾਂ ਨੂੰ ਵੀ ਵਾਟਰ ਕੂਲਰ ਦੀ ਇੱਕ ਬਣਤਰ ਦਿੱਤੀ ਗਈ ਹੈ ਔਰ ਮਾਰਕੀਟ ਦੇ ਵਿੱਚ ਨੇ। ਆਪਾਂ ਗੱਲ ਵੀ ਕਰਦੇ ਹਾਂ ਇੱਥੇ ਦੁਕਾਨਦਾਰ ਨਾਲ ਜਿਹੜੇ ਇਹ ਇੱਥੇ ਵੇਚ ਰਹੇ ਨੇ। ਭਾਜੀ, ਇਹ ਜਿਹੜਾ ਤੁਸੀਂ ਕਿੱਤਾ ਕਰਦੇ ਪਏ ਹੋ, ਜਿਹੜਾ ਕੰਮ ਆ ਇਹ ਮਿੱਟੀ ਦੇ ਭਾਂਡਿਆਂ ਦਾ, ਪਹਿਲੇ ਤੇ ਇਹ ਦੱਸ ਦਿਓ ਕਿ ਕਿੰਨੀ ਕੁ ਦੇਰ ਤੋਂ ਇਹ ਵਿਕਰੀ ਕਰ ਰਹੇ ਹੋ ਇੱਥੇ ਦੁਕਾਨ ਤੇ?
ਇਹ ਭਾਈ ਸਾਨੂੰ 7 ਸਾਲ ਹੋ ਚੱਲੇ ਜੀ।
ਹਾਂਜੀ।
ਸਾਨੂੰ 7 ਸਾਲ ਹੋ ਚੱਲੇ ਆ।
ਹਾਂਜੀ।
ਤੇ ਪਹਿਲੇ ਸਾਲ ਤੇ ਅਸੀਂ ਆਪ ਯੂਜ਼ ਕੀਤਾ।
ਓਕੇ।
ਜਿਸ ਤਰ੍ਹਾਂ ਘੜੇ ਨੂੰ ਅਸੀਂ ਯੂਜ਼ ਕੀਤਾ, ਲਿਆ ਕੇ ਪਾਣੀ ਦਾ ਟੇਸਟ ਦੇਖਿਆ ਤੇ ਆਪਣਾ ਪਾਣੀ ਨੂੰ ਦੇਖਿਆ ਕਿ ਕੀ ਕੁਆਲਿਟੀ ਹੈ ਇਹਦੀ।
ਜਿਸ ਤਰ੍ਹਾਂ ਮੈਂ ਅੱਗੇ ਵੀ ਦੱਸਿਆ ਸੀ ਕਿ ਜਿਸ ਤਰ੍ਹਾਂ ਮੈਨੂੰ ਨਾ ਇੱਕ ਸਾੜ ਬੜਾ ਪੈਂਦਾ ਸੀ ਗਲੇ 'ਚ, ਜਿਸ ਤਰ੍ਹਾਂ ਅਸੀਂ ਫਰਿੱਜ ਦਾ ਪਾਣੀ ਪੀਂਦੇ ਆ, ਉਹ ਸਾਨੂੰ ਪਾਣੀ ਜਿਹੜਾ ਇਲੈਕਟ੍ਰੋਨਿਕ ਦਿੰਦਾ, ਇੱਕ ਉਹਦੇ 'ਚ ਗੈਸ ਆਉਂਦੀ ਸਾਨੂੰ ਪਾਣੀ ਦੇ ਵਿੱਚ, ਅਸੀਂ ਉਹ ਠੰਡਾ ਸਮਝ ਕੇ ਪੀਂਦੇ ਜ਼ਰੂਰ ਆ, ਪਰ ਉਹ ਸਾਡੇ ਸਰੀਰ ਨੂੰ ਮਾੜਾ ਵਾ, ਨੁਕਸਾਨ ਆ। ਜਿਹੜਾ ਘੜੇ ਦਾ ਪਾਣੀ ਆ, ਇਹਨੂੰ ਤੁਸੀਂ ਭਰੋ ਜਾਂ ਆਰਓ ਦਾ ਪਾਓਗੇ ਇਹਦੇ ਵਿੱਚ, ਤੇ ਆਰਓ ਦਾ ਪਾਣੀ ਤੁਸੀਂ ਉਹਦੀ ਕੁਆਲਿਟੀ ਗ੍ਰੈਵਿਟੀ ਚੈੱਕ ਕਰ ਲਓ, ਇਹਦੇ 'ਚ ਪਾ ਦਿਓ, ਇਹਦੀ ਗ੍ਰੈਵਿਟੀ ਵਧੀਆ ਹੋਏਗੀ ਔਰ ਫਰਿੱਜ ਨਾਲੋਂ ਠੰਡਾ ਪਾਣੀ ਮਿਲੇਗਾ ਔਰ ਸਵਾਦ ਵੀ ਮਿਲੇਗਾ।
ਲੋਕਾਂ ਦਾ ਕਿੰਨਾ ਕੁ ਰੁਝਾਨ ਰਹਿੰਦਾ? ਤੁਸੀਂ ਕਿਹਾ ਕਿ ਤੁਸੀਂ ਤੇ ਘਰ ਵਾਸਤੇ ਲਿਆਂਦਾ ਤੇ ਉਸ ਤੋਂ ਬਾਅਦ 7 ਸਾਲ ਹੋ ਗਏ ਵੇਚਦੇ, ਫਿਰ ਲੋਕਾਂ ਦਾ ਰੁਝਾਨ ਕਿੱਦਾਂ?
ਦੇਖੋ ਜੀ, ਜਦੋਂ ਮੈਂ ਪਹਿਲੇ ਸਾਲ ਵੇਚੇ ਨਾ, ਤੇ ਮੈਨੂੰ ਇਹ ਕਿ ਹੈ ਨਹੀਂ ਕਿਸੇ ਕਿਸੇ ਨੇ ਇੱਕ ਅੱਧਾ ਦੋ ਦੋ ਖੜਨਾ। ਬਾਅਦ 'ਚ ਫਿਰ ਅਗਲੇ ਸੀਜ਼ਨ 'ਚ ਹੋਰ ਵੱਧ ਗਿਆ, ਫਿਰ ਕਰੋਨਾ ਆ ਗਿਆ, ਕਰੋਨਾ ਤੋਂ ਬਾਅਦ ਜ਼ਿਆਦਾ ਵਧਣ ਲੱਗ ਪਿਆ। ਫਿਰ ਪਿੱਛੇ ਸਾਲ 'ਚ ਥੋੜ੍ਹਾ ਜਿਹਾ ਕਰੇਜ਼ ਘਟਿਆ, ਐਤਕੀ ਫਿਰ ਕਰੇਜ਼ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਕੁਝ ਡਾਕਟਰ ਵੀ ਕਹਿੰਦੇ ਆ ਕਿ ਘੜੇ ਦਾ ਪਾਣੀ ਪੀਓ, ਕੋਈ ਆਰਓ ਦਾ ਪਾਣੀ ਨਾ ਪੀਓ, ਕਿਉਂਕਿ ਆਰਓ ਦਾ ਪਾਣੀ ਅਸੀਂ ਜਦੋਂ ਆਰਓ ਦਾ ਪਾਣੀ ਪੀਂਦੇ ਹਾਂ, ਹੌਲਾ ਹੋ ਜਾਂਦਾ। ਜਦੋਂ ਇੱਕ ਚੀਜ਼ ਪਾਣੀ ਹੈ ਸਭ ਤੋਂ ਭਾਰਾ, ਜੇ ਅਸੀਂ ਪਾਣੀ ਨੂੰ ਬਚਾ ਲਿਆ, ਸਮਝ ਲਓ ਕਿ ਸਾਡੀ ਜਿਹੜੀ ਅਸੀਂ ਡਾਈਟ ਖਾਧੀ ਆ ਉਹ ਸਾਰੀ ਪਚ ਗਈ। ਜੇ ਅਸੀਂ ਪਾਣੀ ਨੂੰ ਹੌਲਾ ਕਰ ਲਿਆ ਤੇ ਬਾਕੀ ਚੀਜ਼ਾਂ ਭਾਰੀ ਕਰ ਲਈਆਂ, ਖਾ ਲਈਆਂ, ਤੇ ਸਾਡੀ ਪੇਟ ਜਿਹੜਾ ਖਰਾਬ ਹੋਏਗਾ ਹੀ ਹੋਏਗਾ। ਬਾਕੀ ਅਸੀਂ ਇਹਨੂੰ ਯੂਜ਼ ਇਹ ਕੀਤਾ ਸੀ ਕਿ ਪਾਣੀ ਦੇ ਵਿੱਚ ਮੈਨੂੰ ਜਿਸ ਤਰ੍ਹਾਂ ਸਾੜ ਬੜਾ ਪੈਂਦਾ ਸੀ, ਮੈਨੂੰ ਉਹ ਬੈਨੀਫਿਟ ਫਟ ਹੈ। ਇੱਕ ਇਹਦੇ ਵਿੱਚ ਮੈਨੂੰ ਕਬਜ਼ ਬੜੀ ਸੀ, ਮੈਂ ਪਾਣੀ ਪੀਂਦਾ ਮੈਨੂੰ ਕਬਜ਼ ਨਹੀਂ ਹੁੰਦੀ।
ਇੱਕ ਦੂਸਰੀ ਗੱਲ ਮੈਂ ਵੇਖਦਾ ਪਿਆ ਕਿ ਬੜਾ ਡਿਜ਼ਾਈਨਰ ਜੇ ਹੁਣ Water ਕੂਲਰ ਦੀਆਂ ਰੂਪ ਜਿਹੜਾ ਬਣਤਰ ਜਿਹੜੀ ਆ ਗਈ ਹੈ ਇਹਦੇ।
ਦੇਖੋ ਜੀ, ਜਿਸ ਤਰ੍ਹਾਂ ਸਮੇਂ-ਸਮੇਂ ਨਾਲ ਤਬਦੀਲ ਹੋਈ ਆ, ਜਿਸ ਤਰ੍ਹਾਂ ਕਈ ਗਾਹਕ ਹਜੇ ਵੀ ਮੇਰੇ ਕੋਲ ਆਉਂਦੇ ਆ, ਉਹ ਇਹ ਕਹਿੰਦੇ ਨੇ ਕਿ ਟੂਟੀ ਵਾਲਾ ਦੇ ਦਿਓ, ਕੋਈ ਕਹਿੰਦੇ ਨੇ ਕਿ ਟੂਟੀ ਤੋਂ ਬਗੈਰ ਦੇ ਦਿਓ। ਜਿਹੜਾ ਪਹਿਲਾ ਜ਼ਮਾਨਾ ਸੀ ਟੂਟੀ ਤੋਂ ਬਗੈਰ ਸੀ, ਉਹ ਲੋਕੀ ਕੜਛੀ ਦੇ ਨਾਲ ਜਾਂ ਗਲਾਸ ਜਾਂ ਕੌਲੀ ਕੁਝ ਲਾ ਲਾ ਕੇ ਤੇ ਫੇਰ ਘੜੇ 'ਚ ਪਾਣੀ ਕੱਢਣਾ। ਹੁਣ ਕਈ ਗਾਹਕ ਆ ਕਿ ਫੈਂਸੀ ਕਰਕੇ, ਟੋਰ ਕਰਕੇ ਕਿ ਨਹੀਂ ਟੂਟੀ ਦੇ ਲਾ ਦਿਓ, ਖੁੱਲ ਜੇ ਤੇ ਪਾਣੀ ਭਰ ਲੈ, ਬੱਚਾ ਵੀ ਭਰ ਲੈ। ਤੇ
ਡਿਜ਼ਾਈਨਰ, ਮੈਂ ਤਾਂ ਵੇਖਦਾ ਡਿਜ਼ਾਈਨਰ ਵੀ ਆ ਹੁਣ ਤੇ ਕਲਰਫੁੱਲ ਜੇ ਆ,
ਹਾਂਜੀ, ਜਿਸ ਤਰ੍ਹਾਂ ਹੁਣ ਦੇਖੋ ਕਲਰਫੁੱਲ ਵੀ ਹੈਗੇ ਨੇ ਉਹਦੇ 'ਚ। ਇਹ 'ਚ ਵਾਟਰ ਕੂਲਰ ਜਿਸ ਤਰ੍ਹਾਂ ਲੰਬਾ ਵਾ, ਇਹ ਵਾਟਰ ਕੂਲਰ ਬੋਲਿਆ ਜਾਂਦਾ ਇਹਨੂੰ, ਜਿਹੜਾ ਗੋਲ ਆ ਉਹਨੂੰ ਮਟਕਾ, ਜਿਹੜਾ ਪਰਲਾ ਪ੍ਰਿੰਟ ਵਾਲਾ ਵਾ, ਅਸੀਂ ਉਹ ਪ੍ਰਿੰਟ ਵਾਲਾ ਜ਼ਰੂਰ ਹੈਗਾ, ਬਸ ਉਹ ਸ਼ੋਅ ਆ, ਸੋਹਣਾ ਲੱਗਦਾ ਵੇਖਣ ਨੂੰ। ਬਾਕੀ ਕੁਆਲਿਟੀ ਜਿਹੜੀ ਪਾਣੀ ਦੀ ਆ ਉਹ ਘੜੇ ਦੀ, ਘੜੇ ਵਰਗੀ ਰੀਸ ਕੋਈ ਨਹੀਂ। ਜਿਸ ਤਰ੍ਹਾਂ ਇਹਨੂੰ ਘੜੇ ਨੂੰ ਤੁਸੀਂ ਬਿਨਾਂ ਟੂਟੀ ਤੋਂ ਇਹਨੂੰ ਬੋਰੀ ਪਾ ਦਿਓ, ਹੋਰ ਪਾਣੀ ਠੰਡਾ ਹੋ ਜਾਏਗਾ। ਜਿਸ ਤਰ੍ਹਾਂ ਪਹਿਲੇ ਜ਼ਮਾਨੇ 'ਚ ਕੀ ਸੀ, ਇਹਨੂੰ ਟੋਇਆ ਕੱਢ ਲੈਂਦੇ, ਉਹਦੇ ਵਿੱਚ ਰੇਤ ਪਾ ਦਿੰਦੇ ਸੀ, ਰੇਤ ਪਾ ਕੇ ਉਹਦੇ ਵਿੱਚ ਰੱਖ ਲੈਣਾ ਉਹ, ਕਿਉਂਕਿ ਜਦੋਂ ਇਹਦਾ ਪਾਣੀ ਸਿਮਣਾ ਤੇ ਉਹ ਰੇਤ ਗਿੱਲੀ ਰਹਿਣੀ ਤੇ ਪਾਣੀ ਨੈਚੁਰਲੀ ਠੰਡਾ ਰਹਿਣਾ।
ਉਹਦੇ ਵਿੱਚ ਰੱਖ ਦਿੰਦੇ ਸੀ ਪੁਰਾਣੇ ਉਹ ਜਿੱਦਾਂ ਆਪਾਂ ਮਸ਼ਕਾਂ ਵੀ ਵੇਖਦੇ ਸੀ ਕਿ ਮਸ਼ਕਾਂ ਵੀ ਟੰਗੀਆਂ ਹੁੰਦੀਆਂ ਘਰਾਂ
ਹਾਂਜੀ, ਜਿਸ ਤਰ੍ਹਾਂ ਹੁਣ ਲੋਕੀ ਤੁਸੀਂ ਵੇਖੇ ਜਾਨਵਰਾਂ ਨੂੰ ਵੀ ਪਹਿਲਾਂ ਜਿਹੜੇ ਸੀ, ਜਾਨਵਰਾਂ ਨੂੰ ਵੀ ਟੰਗਣ ਵਾਲੇ ਪਾਣੀ ਪੰਛੀਆਂ ਵਾਲੇ ਹੈਗੇ ਸੀ, ਪਰ ਹੁਣ ਉਹ ਛੇਕ ਨਹੀਂ ਕੱਢਦੇ। ਨਹੀਂ ਆਉਂਦਾ ਸਹੀ ਸਮਾਨ, ਬਟ ਇਹਦੇ ਵਿੱਚ ਛੇਕ ਨਹੀਂ ਕੱਢਦੇ, ਕਿਉਂਕਿ ਇੰਨਾ ਰਾਜ ਮਤਲਬ ਲੋਕਾਂ ਦਾ ਧਿਆਨ ਹੀ ਨਹੀਂ।
ਕੁਛ ਇਹ ਵੀ ਦੇਖਿਆ ਨਾ ਕਿ ਹੁਣ ਮਤਲਬ ਬਣਾਉਣ ਵਾਲੇ ਵੀ ਨਹੀਂ ਰਹੇ, ਉਹ ਕਾਰੀਗਰ ਵੀ ਨਹੀਂ ਰਹੇ।
ਦੇਖੋ ਜੀ, ਪਹਿਲਾਂ ਪੰਜਾਬੀ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਕਾਦੀਆਂ ਬਣਦੇ ਸੀ, ਸਾਡੇ ਬਟਾਲੇ 'ਚ ਬਣਦੇ ਸੀ, ਫਿਰ ਬਿਆਸ ਬਣਦਾ ਸੀ। ਸਾਡੀ ਨਜ਼ਰਾਂ ਦੇ ਵਿੱਚ ਹੁਣ ਇਹ ਤਿੰਨੇ ਥਾਈਂ ਨਹੀਂ ਬਣ ਰਿਹਾ। ਜਿਸ ਤਰ੍ਹਾਂ ਹੁਣ ਚੱਲ ਜਾਓ, ਸਾਰੇ ਪੰਜਾਬੀ ਬੰਦੇ ਛੱਡ ਗਏ ਕੰਮ, ਭਈਏ ਲੋਕ ਬਣਾ ਰਹੇ ਆ। ਤੇ ਭਈਆਂ ਨੇ ਜਿਹੜੀ ਬਣਾਉਣੀ ਆ, ਉਹਨਾਂ ਨੂੰ ਕਮਾਈ ਦਾ ਸਾਧਨ ਬਣ ਗਿਆ। ਤੇ ਦੂਜੀ ਗੱਲ ਆ ਕਿ ਕੁਆਲਿਟੀ ਮਿਲ ਗਈ ਸਾਨੂੰ, ਆਮ ਪੁਰਾਣੇ ਲੋਕਾਂ ਨੂੰ ਫੇਰ ਪੁਰਾਣਾ ਜ਼ਮਾਨਾ ਮਿਲ ਗਿਆ। ਜਿਸ ਤਰ੍ਹਾਂ ਹੁਣ ਸਾਡੇ ਕੋਲ ਕਸਟਮਰ ਆਉਂਦੇ ਆ, ਉਹ ਪਿੱਤਲ ਦੇ ਭਾਂਡੇ ਵੀ ਮੰਗਦੇ ਆ ਕਿ ਪਿੱਤਲ ਦੇ ਭਾਂਡੇ ਹੈਗੇ ਆ ਜਾਂ ਗਲਾਸ ਹੋ ਗਿਆ ਜਾਂ ਬੋਤਲ ਹੋ ਗਈ। ਉਹ ਫਿਰ ਲੋਕੀ ਕਿਉਂ ਛੱਡ ਗਏ ਸੀ ਕਿ ਪੁਰਾਣੇ ਬਜ਼ੁਰਗ ਜਿਹੜੇ ਸੀ ਪਾਲਿਸ਼ ਕਰਦੇ ਸੀ, ਉਹ ਲੋਕ ਨਹੀਂ ਰਹੇ। ਮੈਂ ਆਪਣੇ ਘਰ ਦੀ ਗੱਲ ਦੱਸਣਾ ਕਿ ਮੈਂ ਆਪਣੇ ਘਰ ਦੇ ਭਾਂਡੇ ਸਿਲਵਰ, ਸਟੀਲ ਵੇਚ ਕੇ ਪਿੱਤਲ ਖਰੀਦਿਆ। ਖਾਣ ਵਾਲੀ ਚੀਜ਼, ਬਣਾਉਣ ਵਾਲੀ ਚੀਜ਼ ਜਿੰਨੀ ਹੈ ਮੇਰੀ ਸਾਰੀ ਪਿੱਤਲ 'ਚ ਹੈ। ਮੈਂ ਪਿੱਤਲ ਦੇ ਭਾਂਡੇ ਯੂਜ਼ ਕਰਨਾ।
ਮਤਲਬ ਬਣਾਉਣ ਵਾਸਤੇ ਪਿੱਤਲ ਆ ਤੇ ਪੀਣ ਵਾਸਤੇ ਮਿੱਟੀ।
ਖਾਣ ਵਾਸਤੇ, ਪੀਣ ਵਾਸਤੇ ਮਿੱਟੀ ਦੇ। ਠੀਕ ਹੈ ਜੀ, ਚਾਹ ਪੀਂਦੇ ਆ ਗਲਾਸ ਦੇ ਵਿੱਚ, ਫਿਰ ਪਾਣੀ ਪੀਣਾ ਗਲਾਸ ਦੇ ਵਿੱਚ, ਤੇ ਮਟਕੇ ਦਾ ਪਾਣੀ ਤੇ ਅਸੀਂ ਯੂਜ਼ ਹੀ ਕਰ ਰਹੇ ਹਾਂ ਦੁਕਾਨ ਤੇ ਵੀ ਤੇ ਕੋਠੇ ਤੇ ਵੀ। ਦੁਕਾਨ ਤੇ ਵੀ ਗਾਹਕ ਆਏ ਤੇ ਉਹਨੂੰ ਵੀ ਮਟਕੇ ਦਾ ਪਾਣੀ ਪਿਆਈਦਾ।
ਬਿਲਕੁਲ, ਮਟਕੇ ਦਾ ਪਾਣੀ ਵੀ ਪਿਆਉਂਦੇ ਹੋ ਤੇ ਮਟਕੇ ਵੀ ਵੇਚ ਰਹੇ ਹੋ, ਲੋਕਾਂ ਦਾ ਵੀ ਖਿੱਚ ਰਹਿੰਦੀ ਹੈ ਇਹ ਚੀਜ਼।
ਹਾਂ, ਐਰਕੀ ਮੈਂ ਤੁਹਾਨੂੰ ਦੱਸਣ ਡਿਆ ਕਿ ਮਟਕੇ ਦਾ ਐਰਕੀ ਬਹੁਤ ਕਰੇਜ਼ ਆ। ਹਰ ਇੱਕ ਬੰਦਾ ਆਣ ਕੇ, ਜਿਸ ਤਰ੍ਹਾਂ ਮੇਰੇ ਪੁਰਾਣੇ ਕਸਟਮਰ ਵੀ ਹੈਗੇ ਨੇ, ਉਹ ਆਣ ਕੇ ਕਹਿੰਦੇ ਨੇ, "ਭਾਜੀ, 200-250 ਰੁਪਈਆ ਨਹੀਂ ਵੇਖਣਾ, ਸਾਨੂੰ ਮਟਕਾ ਦਿਓ, ਪਾਣੀ ਬਹੁਤ ਟੇਸਟ ਆ ਇਹਦਾ, ਫਰਿੱਜਾਂ ਨਾਲੋਂ ਵਧੀਆ।"
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ 'ਚ ਕਿ ਮਟਕੇ ਜਾਂ ਇਹ ਕਹਿ ਲਈਏ ਮਿੱਟੀ ਦੇ ਘੜੇ, ਵਾਟਰ ਕੂਲਰ ਜਿਹੜੇ ਬਾਜ਼ਾਰ ਦੇ ਵਿੱਚ ਨੇ ਔਰ ਵੱਖਰੀ ਖਿੱਚ ਦਾ ਕੇਂਦਰ। ਔਰ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਕਹਿਣਾ ਕਿ ਇਹ ਇੱਕ ਮੰਗ ਆ, ਹੁਣ ਉਹਨਾਂ ਦੀ ਮੰਗ ਆ ਤੇ ਉਸੇ ਮੰਗ ਨੂੰ ਪੂਰਾ ਕਰਦੇ ਆ ਇੱਥੇ ਵਿਕ ਰਹੇ ਨੇ। ਲੇਕਿਨ ਇਹਨਾਂ ਨੂੰ ਬਣਾਉਣ ਦਾ ਜਿਹੜਾ ਕਿੱਤਾ ਜਿਹੜੇ ਪੰਜਾਬੀ ਕਰਦੇ ਸੀ, ਉਹ ਬਹੁਤ ਪਿੱਛੇ ਰਹਿ ਗਏ ਨੇ ਔਰ ਬਹੁਤ ਘੱਟ ਕਰ ਰਹੇ ਨੇ ਲੋਕ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।